ਇਹ ਕੈਂਪ ਸਿਵਲ ਹਸਪਤਾਲ ਮਾਨਸਾ ਦੀ ਟੀਮ ਵੱਲੋਂ ਲਗਾਇਆ ਜਾ ਰਿਹਾ ਹੈ ਤੇ ਇਸ ਦੇ ਵਿੱਚ ਸਹਿਯੋਗੀ ਤੇਰਾਪੰਥ ਅਖਿਲ ਭਾਰਤੀ ਯੁਵਕ ਪ੍ਰੀਸ਼ਦ ਹੈ।
ਜੈ ਜਿਨੇਂਦਰ ਜੀ, ਨਮਸਕਾਰ ਜੀ। ਮੈਨੂੰ ਇਹ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਅਖਿਲ ਭਾਰਤੀ ਤੇਰਾਪੰਥ ਯੁਵਕ ਪ੍ਰੀਸ਼ਦ ਵੱਲੋਂ ਪੂਰੇ ਦੁਨੀਆ ਦੇ ਵਿੱਚ 75 ਤੋਂ ਵੱਧ ਦੇਸ਼ਾਂ ਦੇ ਵਿੱਚ 7500 ਤੋਂ ਵੱਧ ਕੈਂਪ ਇੱਕੋ ਹੀ ਦਿਨ ਲਗਾਏ ਜਾ ਰਹੇ ਨੇ। ਇਹ ਕੈਂਪ ਕੱਲ੍ਹ ਨੂੰ ਯਾਨੀ 17 ਸਤੰਬਰ ਨੂੰ ਲਗਾਏ ਜਾਣਗੇ। ਇਸ ਤੋਂ ਪਹਿਲਾਂ ਵੀ ਇੱਕੋ ਵਾਰ ਖੂਨਦਾਨ ਦੇਣ ਦਾ ਜੋ Guinness Book of World Record ਦੇ ਵਿੱਚ ਜੋ ਰਿਕਾਰਡ ਦਰਜ ਹੈ, ਇਹ ਵੀ ਤੇਰਾਪੰਥ ਯੁਵਕ ਪ੍ਰੀਸ਼ਦ ਦੇ ਨਾਮ ਤੇ ਦਰਜ ਹੈ। ਕੱਲ੍ਹ ਨੂੰ ਵੀ ਉਮੀਦ ਹੈ ਅਸੀਂ ਆਪਣਾ ਹੀ ਰਿਕਾਰਡ ਤੋੜਾਂਗੇ। ਪੰਜਾਬ ਦੇ ਵਿੱਚ ਵੀ ਇਹ 60 ਤੋਂ ਵੱਧ ਥਾਵਾਂ ਤੇ ਕੈਂਪ ਲੱਗ ਰਹੇ ਨੇ ਤੇ ਸਾਡੇ ਭੀਖੀ ਦੇ ਵਿੱਚ ਵੀ ਇਹ ਕੈਂਪ ਕੱਲ੍ਹ ਨੂੰ ਠੀਕ 9 ਵਜੇ ਸਥਾਨਕ ਮਹਿਤਾ ਕਲੋਨੀ ਦੇ ਵਿੱਚ ਤੇਰਾਪੰਥ ਭਵਨ ਵਿਖੇ ਸ਼ੁਰੂ ਹੋ ਜਾਵੇਗਾ ਤੇ 9 ਤੋਂ ਲੈ ਕੇ ਲਗਭਗ 2 ਵਜੇ ਤੱਕ ਇਹ ਕੈਂਪ ਚੱਲੂਗਾ। ਤੇ ਸਾਨੂੰ ਕੋਲ ਬਹੁਤ ਲੋਕਾਂ ਦਾ ਹੁੰਗਾਰਾ ਮਿਲ ਰਿਹਾ ਹੈ, ਬਹੁਤ ਖੂਨਦਾਨੀਆਂ ਦੇ ਫੋਨ ਆਪਣੇ ਆਪ ਆ ਰਹੇ ਨੇ। ਸਾਨੂੰ ਬਹੁਤ ਖੁਸ਼ੀ ਹੈ, ਇਸ ਪਾਵਨ ਤੇ ਪਵਿੱਤਰ ਕੰਮ ਦੇ ਵਿੱਚ ਅਸੀਂ ਉਸ ਦਾ ਹਿੱਸਾ ਬਣਨ ਜਾ ਰਹੇ ਹਾਂ। ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਆਓ, ਖੂਨਦਾਨ ਕਰੋ। ਘੱਟੋ ਘੱਟ ਜੇ ਖੂਨਦਾਨ ਨਹੀਂ ਵੀ ਕਰਨਾ ਤਾਂ ਉੱਥੇ ਆ ਕੇ ਸਾਡੀ ਹੌਸਲਾ ਅਫਜ਼ਾਈ ਜ਼ਰੂਰ ਕਰੋ ਬੱਚਿਆਂ ਦੀ। ਐਡਾ ਵਧੀਆ ਕੰਮ, ਇੰਨਾ ਪਵਿੱਤਰ ਕੰਮ ਕਰ ਰਹੇ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਨਮਸਕਾਰ, ਜੈ ਜਿਨੇਂਦਰ।